ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਦੇ ਵਿੱਚ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ ਤੇ ਹੋਰ ਉੱਚ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਇੱਕ ਸਮਾਗਮ, ਇੱਕ ਮੀਟਿੰਗ ਦਾ ਆਯੋਜਨ ਹੋਇਆ ਹੈ, ਜਿਸ ਦੇ ਵਿੱਚ ਕਿ ਸਰਪੰਚ, ਪੰਚ, ਤਹਿਸੀਲਦਾਰ ਤੇ ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਇੱਕ ਬੈਠਕ ਸੱਦੀ ਗਈ, ਜਿਸ ਦੇ ਵਿੱਚ ਕਿਵੇਂ ਇਸ ਨਸ਼ਿਆਂ ਦੇ ਖਿਲਾਫ ਜੰਗ ਨੂੰ ਹੋਰ ਅੱਗੇ ਵਧਾਉਣਾ ਹੈ, ਕਿਵੇਂ ਲੋਕਾਂ ਦੇ ਸਾਥ ਦੇ ਨਾਲ ਨਸ਼ਿਆਂ ਤੇ ਠੱਲ੍ਹ ਪਾਉਣੀ ਹੈ, ਉਸ ਨੂੰ ਲੈ ਕੇ ਵਿਚਾਰ ਵਟਾਂਦਰੇ ਹੋਏ ਨੇ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਮੁਹਿੰਮ ਨੂੰ ਲੈ ਕੇ ਲਗਾਤਾਰ ਹੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਸਖਤ ਐਕਸ਼ਨ ਨੇ ਉਹ ਲਏ ਜਾ ਰਹੇ ਨੇ। ਦੱਸ ਦਈਏ ਕਿ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ, ਇਹਨਾਂ ਤੋਂ ਇਲਾਵਾ ਹਰਜੀਤ ਸਿੰਘ ਡੀਆਈਜੀ ਬਠਿੰਡਾ ਰੇਂਜ, ਅਮਨੀਤ ਕੌਰ ਐਸਐਸਪੀ ਬਠਿੰਡਾ, ਪੂਨਮ ਸਿੰਘ ਐਡੀਸ਼ਨਲ ਡਿਪਟੀ ਕਮਿਸ਼ਨਰ ਤੇ ਇਸ ਦੇ ਨਾਲ ਹੋਰ ਵੀ ਕਈ ਅਧਿਕਾਰੀ ਮੌਜੂਦ ਰਹੇ।
ਅ, ਕਰਵਾਇਆ ਜਾ ਰਿਹਾ ਨਸ਼ੇ
ਦੇਖੋ, ਅ, ਜਿਹੜੀ ਆਪਣੀ ਅ, ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਅ, ਸ਼੍ਰੀ ਭਗਵੰਤ ਮਾਨ ਜੀ ਵੱਲੋਂ ਅ, ਜਿਹੜੇ ਹੈਗੇ ਆ ਨ- ਯੁੱਧ ਨਸ਼ਿਆਂ ਵਿਰੁੱਧ ਆਪਾਂ ਛੇੜਿਆ ਹੋਇਆ ਹੈ। ਇਹਦੇ ਵਿੱਚ ਜਿੱਥੇ ਆਪਾਂ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉਹਦੇ ਨਾਲ ਨਾਲ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਜਿਹੜੇ ਸਮਾਜ ਹੈ ਉਹਨੂੰ ਇਸ ਲੜਾਈ, ਇਸ ਯੁੱਧ ਦਾ ਆਪਾਂ ਜਿਹੜਾ ਹਿੱਸਾ ਬਣਾ ਲਈਏ। ਤੇ ਉਹਦੇ ਵਾਸਤੇ ਅੱਜ ਆਪਾਂ ਜਿੰਨੇ ਆਪਣੇ ਅ, ਸਰਪੰਚ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਫਿਰ ਆਪਣੇ ਅ, ਲੰਬਰਦਾਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅੱਜ ਆਪਾਂ ਇੱਥੇ ਜਮ੍ਹਾਂ ਹੋ ਕੇ ਉਹਨਾਂ ਨੂੰ ਇੱਕ ਵਾਰੀ ਥੋੜ੍ਹਾ ਆਪਾਂ ਸੁਨੇਹਾ ਦਈਏ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਨਸ਼ਿਆਂ ਦੇ ਵਿਰੁੱਧ ਸਰਕਾਰ ਦੇ ਦਾ ਹੱਥ ਵਟਾਉਣਾ ਹੈ, ਕਿਸ ਤਰੀਕੇ ਨਾਲ ਜਿਹੜੇ ਨਸ਼ਾ ਵਿੱਚ ਯੂਥ ਸਾਡੇ ਇੰਗੇਜ ਹੋਏ ਨੇ ਉਹਨਾਂ ਨੂੰ ਕਿਵੇਂ ਆਪਾਂ ਉਸ ਤੋਂ ਹਟਾ ਕੇ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਉਹਦੇ ਵਾਸਤੇ ਸਰਕਾਰ ਕੀ ਕੀ ਉਪਰਾਲੇ ਕਰ ਰਹੀ ਹੈ ਤੇ ਉਹਨਾਂ ਤੋਂ ਆਪਾਂ ਦੀ ਸਾਡੀ ਜਿਹੜੀ ਹੈਗੀ ਹੈ ਕਿਹੜੀ ਅਪੇਖਸ਼ਾ ਹੈਗੀ ਆ। ਤੇ ਬੇਸਿਕਲੀ ਇਹ ਸੈਂਸਿਟਾਈਜੇਸ਼ਨ ਪ੍ਰੋਗਰਾਮ ਹੈ ਜਿੱਥੇ ਆਪਾਂ ਸਾਰੇ ਜਿਹੜੇ ਨਵੇਂ ਪੰਚਾਇਤ ਸਰਪੰਚਾਂ ਵੀ ਹੁਣੇ ਹੀ ਬਣੇ ਨੇ, ਕੁਝ ਮਹੀਨਾ ਪਹਿਲਾਂ ਹੀ ਬਣੇ ਨੇ, ਤੇ ਉਹਨਾਂ ਨੂੰ ਆਪਾਂ ਇੱਕ ਵਾਰ ਐਡਮਿਨਿਸਟ੍ਰੇਸ਼ਨ ਦੇ ਨਾਲ, ਪੁਲਿਸ ਦੇ ਨਾਲ ਇੱਕ ਵਾਰ ਅ, ਇੱਕ ਕੋਆਰਡੀਨੇਸ਼ਨ ਐਂਡ ਕੋਆਪਰੇਟਿਵ ਕੋਆਪਰੇਸ਼ਨ ਵਾਲਾ ਅਪਰੋਚ ਜੋ ਹੈ ਉਹ ਕਿਵੇਂ ਲੈ ਕੇ ਆਪਾਂ ਪੰਜਾਬ ਨੂੰ ਆਪਾਂ ਅ, ਨਸ਼ਾ ਮੁਕਤ ਕਰ ਸਕਦੇ ਹਾਂ, ਉਹਦੇ ਬਾਰੇ ਅੱਜ ਆਪਾਂ ਇੱਥੇ ਜਾਗਰੂਕਤਾ ਪ੍ਰੋਗਰਾਮ ਰੱਖਿਆ। ਇਹਦੇ ਵਿੱਚ ਅ, ਆਪਣੇ ਸਕੂਲੀ ਬੱਚੇ ਪਲੱਸ ਜਿਹੜੇ ਥੀਏਟਰ ਵਾਲੇ ਨੇ ਉਹਨਾਂ ਨੇ ਵੀ ਬਹੁਤ ਵਧੀਆ ਇੱਕ ਦੋ ਡਰਾਮਾ ਜਿਹੜਾ ਹੈਗਾ ਉਹ ਪੇਸ਼ ਕਰ ਰਹੇ ਹੈ, ਕੁਝ ਗਾਇਕੀ ਵੀ ਹੈਗੀ ਹੈ ਤੇ ਕੁਝ ਜਿਹੜਾ ਆਪਣੇ ਡੀ ਐਡਿਕਸ਼ਨ ਸੈਂਟਰਸ ਦੇ ਡਾਕਟਰ ਸਾਹਿਬਾਨ ਨੇ, ਨਾਰਕੋਟਿਕਸ ਅਨਾਨਿਮਸ ਹੈ, ਉਹ ਵੀ ਇਹਨਾਂ ਨੂੰ ਆਪਣੇ ਬਾਰੇ ਦੱਸਣਗੇ ਕਿ ਆਪਾਂ ਕਿਸ ਤਰੀਕੇ ਦਾ ਕੰਮ ਕਰ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਕਿਸ ਤਰੀਕੇ ਨਾਲ ਸਹਿਯੋਗ ਕਰ ਸਕਦੇ ਹੋ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਅੱਜ ਜੀ ਜ਼ਿਲ੍ਹਾ ਪ੍ਰਸ਼ਾਸਨ ਬਠਿੰਡੇ ਵੱਲੋਂ ਇੱਕ ਜਿਹੜੀ ਸਾਡੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਅੱਜ ਇੱਕ ਜਿਹੜੇ ਬਲਵੰਤ ਗਾਰਗੀ ਆਡੀਟੋਰੀਅਮ ਹੈ, ਇਹਦੇ ਵਿੱਚ ਬੜਾ ਵਧੀਆ ਨਸ਼ਿਆਂ ਦੇ ਖਿਲਾਫ ਇੱਕ ਜਾਗਰੂਕਤਾ ਦੀ ਮੁਹਿੰਮ ਦੇ ਤਹਿਤ ਪ੍ਰੋਗਰਾਮ ਕਰਾਇਆ ਜਾ ਰਿਹਾ, ਜਿਹਦੇ 'ਚ ਤੁਸੀਂ ਦੇਖਿਆ ਕਿ ਬੱਚੇ ਜਿਹੜੇ ਹੁੰਦੇ ਆ ਸਕੂਲ ਕਾਲਜ ਦੇ, ਉਹਨਾਂ ਨੇ ਬੜਾ ਵਧੀਆ ਐਂਟੀ ਡਰੱਗ ਥੀਮ ਤੇ ਵੱਖਰੇ ਵੱਖਰੇ ਪਲੇ ਕੀਤੇ, ਕੋਈ ਨਾ ਕੋਈ ਸੌਂਗਸ ਗਾਏ ਜਾਂ ਡਾਂਸ ਤੇ ਅ, ਵੱਖਰੇ ਵੱਖਰੇ ਪ੍ਰੋਗਰਾਮ ਸਾਨੂੰ ਦਿਖਾਏ। ਤੇ ਇਹਦੇ 'ਚ ਸਾਡੇ ਜ਼ਿਲ੍ਹੇ ਦੀ ਸਾਰੀ ਐਡਮਿਨਿਸਟ੍ਰੇਸ਼ਨ ਇਨਕਲੂਡਿੰਗ ਸਾਡੇ ਡੀਆਈਜੀ ਬਠਿੰਡਾ ਰੇਂਜ, ਡੀਸੀ ਸਾਹਿਬ, ਮੈਂ ਔਰ ਐਮਐਲਏ ਬਠਿੰਡਾ, ਕਈ ਸਾਰੇ ਚੇਅਰਮੈਨ ਇੱਥੇ ਹਾਜ਼ਰ ਹੈਗੇ ਔਰ ਬਹੁਤ ਸਾਰੇ ਜਿਹੜੇ ਸ- ਪੰਚ ਸਰਪੰਚ ਹੈ ਉਹ ਵੀ ਇੱਥੇ ਆਏ ਆ, ਸਕੂਲ ਦੇ ਬੱਚੇ ਵੀ ਹੈਗੇ। ਸੋ ਬੇਸਿਕਲੀ ਇਹ ਜਿਹੜਾ ਪ੍ਰੋਗਰਾਮ ਹੈ ਇੱਕ ਇਨਫੋਰਮੇਸ਼ਨ ਅਵੇਅਰਨੈਸ ਦੇ ਤਹਿਤ ਹੀ ਰੱਖਿਆ ਗਿਆ ਹੈ, ਜਿਹਦੇ 'ਚ ਇਸ ਦੇ ਨਾਲ ਨਾਲ ਅਸੀਂ ਵੀ ਜਿਹੜਾ ਪੁਲਿਸ ਵੱਲੋਂ, ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕੀਤੀ ਹੈ, ਉਹ ਉਹ ਸਾਡੇ ਵੱਲੋਂ ਦੱਸੀ ਗਈ ਹੈ, ਜਿਹਦੇ 'ਚ ਮੈਂ ਵੀ ਤੁਹਾਨੂੰ ਦੱਸਣਾ ਚਾਹਾਂਗੀ ਕਿ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਅ, ਦੋ ਸੌ ਦਸ ਦੇ ਕਰੀਬ ਐਨਡੀਪੀਐਸ ਦੇ ਤਹਿਤ ਐਫ ਆਈ ਆਰਸ ਲੌਜ ਕੀਤੀਆਂ ਔਰ ਸਾਢੇ ਤਿੰਨ ਸੌ ਤੋਂ ਵੱਧ ਅਸੀਂ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹੜੇ ਵੱਖ-ਵੱਖ ਨਸ਼ੇ ਦੇ ਪੈਡਲਿੰਗ 'ਚ ਇਨਵੋਲਵ ਸੀਗੇ, ਕੋਈ ਵੱਡੇ ਤਸਕਰ, ਕੋਈ ਛੋਟੇ। ਔਰ ਜਿਹੜੇ ਸਾਡਾ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਜਾਰੀ ਕੀਤੀ ਗਈ ਹੈ, ਉਹ ਵੀ ਹੁਣ ਰੀਸੈਂਟਲੀ ਸਾਨੂੰ ਉਹਦੇ 'ਚ ਬੜਾ ਵਧੀਆ ਰਿਸਪਾਂਸ ਮਿਲ ਰਿਹਾ। ਸਾਨੂੰ ਰੈਗੂਲਰਲੀ ਉਹਦੇ 'ਚ ਟਿਪਸ ਆਉਂਦੀਆਂ, ਜਿਹਦੇ 'ਚ ਹੁਣ ਤੱਕ ਅਸੀਂ ਉੱਨੀ ਐਫ ਆਈ ਆਰਸ ਦਰਜ ਕਰ ਚੁੱਕੇ ਹਾਂ। That means ਕਿ ਪਬਲਿਕ ਹੁਣ ਸਾਨੂੰ ਬਹੁਤ ਜ਼ਿਆਦਾ ਜੈਨੂਇਨ ਟਿਪਸ ਭੇਜ ਰਹੀ ਹੈ, ਜਿਹਦੇ ਤੇ ਕੰਮ ਕਰਦੇ ਹੋਏ ਅਸੀਂ ਐਨ ਡੀ ਪੀ ਐਸ ਦੇ ਪਰਚੇ ਦਰਜ ਕਰ ਰਹੇ। ਔਰ ਡਰੱਗ ਹੌਟਸਪੌਟਸ ਜਿਹੜੇ ਸਾਡੇ ਜ਼ਿਲ੍ਹੇ ਦੇ, ਉੱਥੇ ਅਸੀਂ ਕਾਫੀ ਜ਼ਿਆਦਾ ਰੂਟੀਨ 'ਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰ ਰਹੇ ਹਾਂ ਤੇ ਸਾਨੂੰ ਉਹਦੇ 'ਚ ਵੀ ਵਧੀਆ ਰਿਕਵਰੀ ਮਿਲ ਰਹੀ ਹੈ ਔਰ ਪੁਲਿਸ ਨੂੰ ਪਬਲਿਕ ਦਾ ਬੜਾ ਵਧੀਆ ਸਹਿਯੋਗ ਮਿਲ ਰਿਹਾ ਹੈ। ਔਰ ਤੁਹਾਡੇ ਮਾਧਿਅਮ ਦੇ ਅ, ਤਹਿਤ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਤੁਸੀਂ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰੋ ਔਰ ਪੁਲਿਸ ਦੀ ਪੂਰੀ ਡਿਊਟੀ ਹੈ ਕਿ ਅਸੀਂ ਆਪਣਾ ਬੈਸਟ ਫੁੱਟ ਫਾਰਵਰਡ ਕਰਕੇ ਇਹ- ਇਹਨੂੰ ਸਕਸੈਸਫੁਲ ਬਣਾਈਏ।
ਜਿਹੜੇ ਨੌਜਵਾਨ ਆ ਲੱਗ ਚੁੱਕੇ ਆ, ਉਹਨਾਂ ਲਈ ਕੋਈ ਸਰਕਾਰ ਵੱਲੋਂ ਅਰੇਂਜਮੈਂਟ ਕੀਤਾ ਗਿਆ ਉਹਨਾਂ ਨੂੰ ਛੁਡਵਾਉਣ ਵਾਸਤੇ?
ਹਾਂਜੀ, ਅ, ਅ, ਜਿਹੜੇ ਨੌਜਵਾਨ ਨੌਜਵਾਨ ਲੜਕੇ ਲੜਕੀਆਂ ਇਸ ਐਡਿਕਸ਼ਨ 'ਚ ਅ, ਲਿਪਤ ਹੋ ਜਾਂਦੇ ਆ, ਉਹਦੇ ਲਈ ਤੁਹਾਨੂੰ ਪਤਾ ਹੈ ਕਿ ਅੱਜਕੱਲ੍ਹ ਹੈਲਥ ਮਿਨਿਸਟਰ ਸਾਹਿਬ ਰੀਸੈਂਟਲੀ ਆਏ ਸੀ, ਉਹ ਹਰ ਜ਼ਿਲ੍ਹੇ 'ਚ ਵਿਜ਼ਿਟ ਕਰ ਰਹੇ ਤੇ ਸਾਨੂੰ ਡੀਸੀ, ਐਸਐਸਪੀ, ਮੈਡੀਕਲ ਆਫੀਸਰ, ਸਾਨੂੰ ਸਾਰਿਆਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਅਸੀਂ ਆਪ ਜਾ ਜਾ ਕੇ ਆਪਣੇ ਜਿਹੜੇ ਸਰਕਾਰੀ ਓਟ ਸੈਂਟਰਸ ਹੈ, ਡਰੱਗ ਡੀ ਐਡਿਕਸ਼ਨ ਸੈਂਟਰਸ ਹੈ, ਰੀਹੈਬ ਸੈਂਟਰ ਹੈ, ਉੱਥੇ ਵਿਜ਼ਿਟ ਕਰੀਏ ਤੇ ਅ, ਵੱਧ ਤੋਂ ਵੱਧ ਜਿਹੜੇ ਡਰੱਗ ਐਡਿਕਟਸ ਹੈ ਉਹਨਾਂ ਨੂੰ ਇਨਕਰੇਜ ਕਰੀਏ। ਔਰ ਇਨਫੈਕਟ ਕੱਲ੍ਹ ਹੀ ਸਾਡੇ ਅ, ਬਠਿੰਡਾ ਪੁਲਿਸ ਵੱਲੋਂ ਵੀ ਤਿੰਨ ਅਜਿਹੇ ਯੂਥ ਨੂੰ ਅਸੀਂ ਆਪ ਜਾ ਕੇ ਦਾਖਲ ਕਰਾਇਆ ਹੈ ਡਰੱਗ ਡੀ ਰੀਹੈਬ ਸੈਂਟਰ 'ਚ। ਸੋ ਇਹ ਵੀ ਸਾਡਾ ਟਾਸਕ ਹੈ। ਔਰ ਤੁਸੀਂ ਤੁਹਾਨੂੰ ਵੀ ਪਤਾ ਕਿ ਇੱਥੇ ਦਾ ਬਠਿੰਡੇ ਦਾ ਜਿਹੜਾ ਮੈਡੀਕਲ ਟੀਮ ਹੈ, ਉਹਨਾਂ ਨੇ ਬੜਾ ਵਧੀਆ, ਅ, ਜਦੋਂ ਮੈਂ ਔਰ ਡੀਸੀ ਸਾਹਿਬ ਗਏ ਤੇ ਉੱਥੇ ਪੇਸ਼ੈਂਟਸ ਨੇ ਵੀ ਬੜਾ ਐਪਰੀਸ਼ੀਏਟ ਕੀਤਾ। ਉਹ ਇਕੱਲੇ ਬਠਿੰਡੇ ਦੇ ਨਹੀਂ, ਹੋਰ ਜ਼ਿਲ੍ਹਿਆਂ ਦੇ ਵੀ ਯੂਥ ਸੀਗੇ। ਇਨ- ਇੱਕ ਲੇਡੀ ਵੀ ਸੀ ਜਿਨ੍ਹਾਂ ਨੇ ਕਿਹਾ ਕਿ ਇੱਥੇ ਡਾਕਟਰ ਸਾਹਿਬ ਸਾਡਾ ਬੜਾ ਵਧੀਆ ਧਿਆਨ ਰੱਖ ਰਹੇ ਆ and we are we are quite confident ਕਿ ਅਸੀਂ ਨਸ਼ੇ ਤੋਂ ਬਾਹਰ ਨਿਕਲਾਂਗੇ। ਸੋ ਇਹ ਵੀ ਸਾਡੀ ਡਿਊਟੀ ਹੈ ਜੀ ਤੇ ਅੱਗੇ ਤੁਸੀਂ ਦੇਖੋਗੇ ਅਸੀਂ ਬਹੁਤ ਜ਼ਿਆਦਾ ਯੂਥ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਓਟ ਸੈਂਟਰਸ 'ਚ ਰਜਿਸਟਰ ਹੋ ਔਰ ਡਰੱਗ ਰੀਹੈਬ ਸੈਂਟਰਸ 'ਚ ਵੀ ਦਾਖਲ ਹੋ।
ਪਿੰਡਾਂ ਮੁਹੱਲਿਆਂ ਤੋਂ ਵੀ ਰਿਪੋਰਟਾਂ ਆ ਰਹੀਆਂ ਵੀ ਜਿਹੜੇ ਨਸ਼ੇ ਤਸਕਰ ਸੀ, ਉਹ ਬਹੁਤ ਘੱਟ ਗਏ ਨੇ।
ਅ, ਇਹ ਜੀ ਵਧੀਆ ਗੱਲ ਹੈ ਜੇ ਤੁਹਾਡੇ ਲੈਵਲ ਤੇ ਜੋ ਫੀਡਬੈਕ ਹੁੰਦਾ ਹੈ ਉਹ ਬੜਾ ਜੈਨੂਇਨ ਹੁੰਦਾ ਹੈ। ਔਰ ਇਨਫੈਕਟ ਕੱਲ੍ਹ ਵੀ ਇੱਕ ਮਹਿਰਾਜ 'ਚ ਵੀ ਇੱਕ ਵੀਡੀਓ ਸਾਡੇ ਧਿਆਨ 'ਚ ਆਈ ਸੀ, ਵਾਇਰਲ ਹੋ ਰਹੀ ਸੀਗੀ ਤੇ ਪੁਲਿਸ ਨੇ ਉਸ ਕੇਸ 'ਚ ਉਸ ਅ, ਵਿਅਕਤੀ ਦੇ ਨਾਲ ਨਾਲ ਦੋ ਹੋਰ ਨਸ਼ਾ ਤਸਕਰਾਂ ਨੂੰ ਅ, ਅ, ਗ੍ਰਿਫਤਾਰ ਕੀਤਾ। ਉਹਨਾਂ ਤੋਂ ਸਾਨੂੰ ਪੰਜਾਹ ਗ੍ਰਾਮ ਹੈਰੋਇਨ ਔਰ ਅਰਾਊਂਡ ਇੱਕ ਲੱਖ ਸਤਾਈ ਹਜ਼ਾਰ ਡਰੱਗ ਮਨੀ ਵੀ ਰਿਕਵਰ ਹੋਇਆ। ਸੋ ਇਸ ਤਰ੍ਹਾਂ ਦੀ ਨਿਊਜ਼ ਜਦੋਂ ਪੁਲਿਸ ਵੀ ਉਹਦੇ ਤੇ ਕੰਮ ਕਰਦੀ ਹੈ ਤਾਂ ਜਿਸ ਨੇ ਉਹ ਵੀਡੀਓ ਪਾਈ ਸੀ, ਉਹਨਾਂ ਨੇ ਵੀ ਸਾਨੂੰ, ਕੋਈ ਹੋਰ ਜ਼ਿਲ੍ਹੇ ਦੇ ਸਰਪੰਚ ਸੀਗੇ, ਉਹਨਾਂ ਨੇ ਵੀ thanks ਕੀਤਾ ਕਿ ਸਾਡੀ ਰਿਪੋਰਟ ਤੇ ਤੁਸੀਂ ਇਮੀਡੀਏਟਲੀ ਐਕਟ ਕੀਤਾ। ਸੋ ਅ, ਜੇ ਗਰਾਊਂਡ ਲੈਵਲ ਤੋਂ ਇਦਾਂ ਦੀ ਫੀਡਬੈਕ ਆ ਰਹੀ ਹੈ, that means ਕਿ ਪ੍ਰਸ਼ਾਸਨ ਔਰ ਪੁਲਿਸ ਆਪਣਾ ਕੰਮ ਕਰ ਰਿਹਾ।
ਹਾਂਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰੋਗਰਾਮ ਕਰਵਾਇਆ?
ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਉਹਨਾਂ ਵੱਲੋਂ, ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਇੱਕ ਇੱਥੇ ਪ੍ਰੋਗਰਾਮ ਰੱਖਿਆ ਗਿਆ ਆਡੀਟੋਰੀਅਮ ਦੇ ਵਿੱਚ, ਜਿਸ ਦੇ ਵਿੱਚ ਸਾਡੇ ਬਠਿੰਡੇ ਜ਼ਿਲ੍ਹੇ ਦੇ ਸਾਰੇ ਸਤਿਕਾਰਯੋਗ ਜਿਹੜੇ ਨਵੇਂ ਚੁਣੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚਾ ਪ੍ਰਸ਼ਾਸਨ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਰੇ ਅੱਜ ਇੱਥੇ ਪ੍ਰੋਗਰਾਮ ਵਿੱਚ ਇਕੱਠੇ ਹੋਏ ਆ। ਨਾਟਕ ਮੇਲਾ ਇੱਥੇ ਦਿਖਾਇਆ ਜਾਣਾ। ਆਓ ਕੋਸ਼ਿਸ਼ ਕਰੀਏ, ਬਹੁਤ ਵਧੀਆ ਚੰਦਰ ਸ਼ੇਖਰ ਦਾ ਲਿਖਿਆ ਹੋਇਆ ਨਾਟਕ ਸਾਡੇ ਕੀਰਤੀ ਕਿਰਪਾਲ ਜੀ ਉੱਘੇ ਰੰਗਕਰਮੀ ਨੇ, ਉਹਨਾਂ ਦੀ ਟੀਮ ਨੇ ਪੇਸ਼ ਕਰਨਾ। ਸੋ ਅਸੀਂ ਮਾਹੌਲ ਸਿਰਜ ਰਹੇ ਹਾਂ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਕਿ ਜਿਹੜੀ ਸਰਕਾਰ ਹੈ ਉਹ ਇਕੱਲੀ ਫੋਕੀ ਬਿਆਨਬਾਜ਼ੀ ਨਹੀਂ, ਸਰਕਾਰ ਨੇ ਇਸ ਮੁਹਿੰਮ ਨੂੰ ਇੱਕ ਚੈਲੰਜ ਦੇ ਰੂਪ ਦੇ ਵਿੱਚ ਲਿਆ। ਉਹਨਾਂ ਨੇ ਕਿਹਾ ਯੁੱਧ ਨਸ਼ਿਆਂ ਵਿਰੁੱਧ, ਇਸ ਯੁੱਧ ਦੇ ਵਿੱਚ ਅਸੀਂ ਹਰ ਉਹ ਪੰਜਾਬੀ ਜੋ ਪੰਜਾਬ ਨੂੰ ਪਿਆਰ ਕਰਦਾ ਉਸ ਨੂੰ ਸ਼ਾਮਲ ਕਰਨਾ ਤੇ ਅਸੀਂ ਇਸ ਮੁਹਿੰਮ ਨੂੰ ਸਫਲ ਬਣਾਉਣਾ। ਮੈਂ ਪਿੰਡਾਂ ਦੇ ਵਿੱਚ ਰਹਿੰਦਾ, ਤੁਸੀਂ ਸੱਚ ਜਾਣਿਓ ਇਸ ਮੁਹਿੰਮ ਦਾ ਜਿਹੜਾ ਅਸਰ ਹੈ ਪਿੰਡਾਂ ਸ਼ਹਿਰਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਹੀ ਮੇਰੇ ਕੋਲੇ ਜਿਹੜੇ ਬੱਚੇ ਚਿੱਟੇ ਦਾ ਸ਼ਿਕਾਰ ਸੀ ਉਹਨਾਂ ਦੇ ਮਾਪੇ ਮੇਰੇ ਕੋਲੇ ਆਏ ਆ ਵੀ ਸਾਡਾ ਬੱਚਾ ਦਸ ਸਾਲਾਂ ਤੋਂ ਚਿੱਟੇ ਦਾ ਸ਼ਿਕਾਰ ਹੋਇਆ, ਕਿਰਪਾ ਕਰਕੇ ਸਾਡੀ ਬਾਂਹ ਫੜੋ। ਸੋ ਅਸੀਂ ਉਹਨਾਂ ਨੌਜਵਾਨਾਂ ਨੂੰ ਬਾਂਹ ਫੜਾਂਗੇ ਹਮਦਰਦੀ ਦੇ ਨਾਲ, ਕਿਉਂਕਿ ਸਾਡੇ ਬੱਚੇ ਨੇ, ਉਹਨਾਂ ਦੇ ਲਈ ਹੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਉਹਨਾਂ ਤੋਂ ਕਿਸੇ ਤਰ੍ਹਾਂ ਪਿੱਛਾ ਨਹੀਂ ਛੁਡਾਵਾਂਗੇ, ਉਹਨਾਂ ਦੇ ਲਈ ਨਸ਼ਾ ਛੁਡਾਊ ਕੇਂਦਰਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਦੇ ਲਈ ਵਿਸ਼ੇਸ਼ ਟ੍ਰੇਨਿੰਗਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਸਾਡੇ ਬੱਚੇ ਨੇ, ਰਾਹ ਤੋਂ ਭਟਕੇ ਸੀਗੇ। ਸੋ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਸਾਰੇ ਬਹੁਤ ਗੰਭੀਰ ਹੈ, ਸਾਡੇ ਸਾਰੇ ਐਮਐਲਏ ਸਾਹਿਬਾਨ ਬਹੁਤ ਗੰਭੀਰ ਹੈ। ਸੋ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ, ਸਾਡੇ ਆਗੂ ਸਾਹਿਬਾਨ, ਅਸੀਂ ਇਸ ਮੁਹਿੰਮ ਨੂੰ ਇੱਕ ਚੈਲੰਜ ਦੇ ਤੌਰ ਤੇ ਲਿਆ। ਨਾਟਕ ਮੇਲੇ ਸ਼ਹਿਰ ਤੋਂ ਸ਼ੁਰੂ ਕੀਤੇ ਆ, ਇਹੀ ਨਾਟਕ ਮੇਲੇ ਪਿੰਡਾਂ ਦੇ ਸੱਥਾਂ ਦੇ ਵਿੱਚ ਜਾਣਗੇ, ਸਾਡੀਆਂ ਪੰਚਾਇਤਾਂ ਕਰਾਉਣਗੀਆਂ, ਸਾਡੇ ਪੰਚਾਇਤ ਮੈਂਬਰ ਕਰਾਉਣਗੇ, ਨੰਬਰਦਾਰ ਸਾਹਿਬਾਨਾਂ ਨੂੰ ਨਾਲ ਲਵਾਂਗੇ। ਅਸੀਂ ਦੂਸਰੀਆਂ ਪਾਰਟੀਆਂ ਦੇ ਚੰਗੇ ਲੋਕਾਂ ਨੂੰ ਵੀ ਨਾਲ ਲਵਾਂਗੇ, ਕਿਉਂਕਿ ਇਹ ਮੁਹਿੰਮ ਇਕੱਲੀ ਆਮ ਆਦਮੀ ਪਾਰਟੀ ਦੀ ਮੁਹਿੰਮ ਨਹੀਂ, ਇਹ ਪੰਜਾਬ ਦੀ ਮੁਹਿੰਮ ਹੈ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ, ਦੇਸ਼ ਭਗਤਾਂ, ਯੋਧਿਆਂ ਦੀ ਧਰਤੀ ਹੈ। ਪੰਜਾਬ ਗੁਰੂ ਨਾਨਕ ਦੀ ਧਰਤੀ ਹੈ, ਪੰਜਾਬ ਗੁਰੂ ਅਰਜਨ ਦੇਵ ਦੀ ਧਰਤੀ ਹੈ, ਤੇਗ ਬਹਾਦਰ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਦੀ ਧਰਤੀ ਹੈ, ਸਾਹਿਬਜ਼ਾਦਿਆਂ ਦੀ ਧਰਤੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਕਰਤਾਰ ਸਰਾਭੇ ਦੀ ਧਰਤੀ ਹੈ, ਭਗਤ ਸਿੰਘ ਦੀ ਧਰਤੀ ਹੈ। ਸੋ ਇਸ ਕਰਕੇ ਇਸ ਧਰਤੀ, ਇਤਿਹਾਸਕ ਧਰਤੀ ਨੂੰ ਬਚਾਉਣਾ, ਇਸ ਧਰਤੀ ਦੇ ਲੋਕਾਂ ਦਾ ਝੰਡਾ ਦੁਨੀਆ ਦੇ ਵਿੱਚ ਬੁਲੰਦ ਕਰਨਾ ਸਾਡੀ ਡਿਊਟੀ ਹੈ ਤੇ ਅਸੀਂ ਇਸ ਧਰਤੀ ਦੇ ਲੋਕਾਂ ਦਾ, ਪੰਜਾਬੀਆਂ ਦਾ ਝੰਡਾ ਦੁਨੀਆ ਦੇ ਵਿੱਚ ਮੁੜ ਬੁਲੰਦ ਕਰਾਂਗੇ। ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੀ ਇਸ ਮੁਹਿੰਮ ਦੇ ਮੋਢੀ ਹੋਣਗੇ। ਇਸ ਮੁਹਿੰਮ ਨੂੰ ਸਫਲਤਾ ਦਾ ਸਿਹਰਾ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਜਾਵੇਗਾ।